York Times ਅੱਜ ਰਿਪੋਰਟ ਕਰ ਰਿਹਾ ਵੀ Trump ਹੁਣੀ China ਦੇ ਨਾਲ ਅਹ ਕਹਿੰਦੇ ਵੀ ਬਿਗਰ ਤੇ ਬੈਟਰ ਟ੍ਰੇਡ ਡੀਲ ਬਣਾਉਣ ਦੀ ਅਹ ਲਈ ਸੋਚ ਰਹੇ ਹੈਗੇ ਆ। ਅਹ ਵੀ ਯੂਐਸ ਦੇ ਜਿਹੜੇ ਆਫੀਸ਼ੀਅਲਸ ਆ, ਉਹ ਕੰਸੀਡਰ ਕਰ ਰਹੇ ਆ ਵੀ ਆਪਾਂ China ਦੇ ਨਾਲ ਇਹ ਡੀਲ ਬਣਾਈਏ ਤਾਂ ਕਿ ਉਹ ਅਮਰੀਕਨ ਚੀਜ਼ਾਂ ਨੂੰ ਖਰੀਦਣ ਤੇ ਯੂ ਐਸ ਏ ਦੇ ਵਿੱਚ ਇਨਵੈਸਟ ਕਰਨ। ਤੁਸੀਂ ਪਿਛਲੇ ਸਮੇਂ 'ਚ ਸੁਣਿਆ ਹੀ ਹੋਣਾ ਵੀ ਪ੍ਰੈਜ਼ੀਡੈਂਟ ਡੋਨਲਡ Trump ਹਮੇਸ਼ਾ ਹੀ China ਦਾ ਲੀਡਰ ਜਿਹੜਾ ਸ਼ੀ ਜਿਨਪਿੰਗ ਆ, ਉਹ ਕਹਿੰਦੇ ਰਹਿੰਦੇ ਆ ਵੀ ਮੇਰਾ ਉਹ ਗੁੱਡ ਫਰੈਂਡ ਹੈਗਾ, ਜਿੱਦਾਂ ਮੋਦੀ ਹੁਣੀ ਕਹਿੰਦੇ ਰਹਿੰਦੇ ਆ ਵੀ Trump ਹੁਣੀ ਮੇਰੇ ਜਿਹੜੇ ਆ ਅਹ ਬੜੇ ਗੁੱਡ ਫਰੈਂਡ ਹੈਗੇ ਆ। ਬਾਈਡਨ ਐਡਮਿਨਿਸਟ੍ਰੇਸ਼ਨ ਦੇ ਦੌਰਾਨ ਅਹ, ਜੋ ਡੋਨਲਡ Trump ਹੁਣੀ ਆ, ਅਹ, ਕਹਿੰਦੇ ਵੀ ਆਪਣੇ ਮਾਰੇ ਲਾਗੋ ਜੋ ਇਹਨਾਂ ਦੀ ਅਹ, ਘਰ ਹੈਗਾ, ਜਿੱਥੇ ਲੋਕੇਸ਼ਨ ਆ, ਅਹ, ਉੱਥੇ ਬੈਠੇ ਰਹਿੰਦੇ ਸੀ ਤੇ ਉਹਦੇ ਵਿੱਚ ਉਹ ਹਮੇਸ਼ਾ ਹੀ ਜਿਹੜਾ ਕ੍ਰਿਟੀਸਾਈਜ਼ ਕਰਦੇ ਸੀ, ਅਹ, ਖਾਸ ਕਰਕੇ ਜਦੋਂ ਉਹਨਾਂ ਨੇ ਟ੍ਰੇਡ ਐਗਰੀਮੈਂਟ ਕੀਤਾ ਸੀ China ਨਾਲ ਦੋ ਹਜ਼ਾਰ ਵੀਹ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਨੇ ਇਹ ਕਿਹਾ ਸੀ ਵੀ ਜਿਹੜੇ ਵਾਈਟ ਹਾਊਸ ਦੇ ਵਿੱਚ ਆ, ਅਹ, ਉਹ ਸਟੂਪਿਡ ਪੀਪਲ ਆ ਤੇ ਉਹ ਜੋ ਮੈਂ ਟ੍ਰੇਡ ਐਗਰੀਮੈਂਟ ਕੀਤਾ ਉਹਦੇ ਉੱਤੇ ਵਰਕਆਊਟ ਨਹੀਂ ਕਰਦੇ ਹੈਗੇ। ਹੁਣ ਮੁੜ ਕੇ ਵਾਈਟ ਹਾਊਸ ਦੇ ਵਿੱਚ ਓਵਲ ਆਫਿਸ ਪ੍ਰੈਜ਼ੀਡੈਂਟ ਡੋਨਲਡ Trump ਹੁਣੀ ਆ ਗਏ ਤੇ ਹੁਣ ਕਹਿੰਦੇ ਵੀ ਉਹ ਸੋਚ ਰਹੇ ਆ ਇੱਕ ਨਵੀਂ ਟ੍ਰੇਡ ਡੀਲ China ਦੇ ਨਾਲ ਬਣਾਈ ਜਾਵੇ। ਜਿਸ ਤਰ੍ਹਾਂ ਹੁਣ ਤੁਸੀਂ ਦੇਖਿਆ ਹੀ ਆ ਵੀ ਰਸ਼ੀਆ ਦੇ ਨਾਲ ਅਹ, ਦੋਸਤਾਨਾ ਵਾਲੀ ਜਿਹੜੀ ਗੱਲਬਾਤ ਚੱਲ ਰਹੀ ਹੈਗੀ ਆ। China ਨੇ ਕਹਿੰਦੇ ਵੀ ਦੋ ਸੌ ਬਿਲੀਅਨ ਡਾਲਰ ਦਾ ਸਮਾਨ ਖਰੀਦਣਾ ਸੀ, ਦੋ ਹਜ਼ਾਰ ਵੀਹ ਦਾ ਜਿਹੜਾ ਐਗਰੀਮੈਂਟ ਹੋਇਆ ਸੀ Trump ਉਹਨਾਂ ਦੇ ਦੌਰਾਨ, ਪਰ ਉਹ ਉਹਨਾਂ ਨੇ ਜਿਹੜਾ ਸਮਾਨ ਆ ਉਹ ਨਹੀਂ ਖਰੀਦਿਆ ਹੈਗਾ। ਪਰ ਹੁਣ ਜਿਸ ਹਿਸਾਬ ਦੇ ਨਾਲ ਅਹ, Trump ਹੁਣੀ ਕਹਿੰਦੇ ਆ ਵੀ ਅਸੀਂ ਰੈਸੀਪ੍ਰੋਕਲ ਜਿਹੜਾ ਟੈਰਿਫ ਲਾਵਾਂਗੇ, ਉਹਨੂੰ ਲੈ ਕੇ ਜਿਹੜਾ China ਆ, China ਨੂੰ ਵੈਸੇ ਅਮਰੀਕਾ ਵਾਲੇ one of the biggest national security threat ਵੀ ਸਮਝਦੇ ਹੈਗੇ ਆ, ਅਹ, ਪਰ ਮੇਜਰ ਟ੍ਰੇਡਿੰਗ ਪਾਰਟਨਰ ਵੀ ਹੈਗਾ ਆ। ਅਹ, ਸੋ ਦੋਨੋਂ ਪਾਸੇ ਜਿਹਦੇ ਵਿੱਚ ਨਿਊਕਲੀਅਰ ਸਿਕਿਉਰਿਟੀ ਵੀ ਆ, ਟੈਕਨੋਲੋਜੀ ਵੀ ਆ, ਪੈਂਡੈਮਿਕ ਪ੍ਰੀਪੇਅਰਡਨੈਸ ਵੀ ਹੈਗੀ ਆ। ਅਹ, ਸੋ ਉਸ ਸੰਬੰਧ ਦੇ ਵਿੱਚ ਯੂਐਸ ਤੇ China ਅਹ, ਜੋ ਆ ਕ- ਇਹਨਾਂ ਦੀਆਂ ਜਿਹੜੀਆਂ ਟਾਈਜ਼ ਆ ਉਹ ਕਲੋਜ਼ਰ ਹੋਣੀਆਂ ਚਾਹੀਦੀਆਂ। ਇਹ ਜਿਹੜਾ Trump ਐਡਮਿਨਿਸਟ੍ਰੇਸ਼ਨ ਆ, ਇੱਕ ਪਾਸੇ ਇਹ ਵੀ ਜੋ ਸੋਚ ਰਿਹਾ ਹੈਗਾ। ਅਹ ਸੋ ਅੱਜ ਨਿਊਯਾਰਕ ਟਾਈਮ ਨੇ ਇਸ ਸੰਬੰਧ ਦੇ ਵਿੱਚ ਕਾਫੀ ਵੱਡਾ ਜਿਹੜਾ ਆਰਟੀਕਲ ਆ ਉਹ ਛਾਪਿਆ ਹੈਗਾ ਤੇ ਇਹਦੇ 'ਚ ਉਹਨਾਂ ਨੇ ਇਹ ਕਿਹਾ ਵੀ ਜੋ ਪ੍ਰਪੋਜ਼ਲ ਜਾ ਰਿਹਾ ਆ China ਨੂੰ, ਉਹਦੇ ਮੁਤਾਬਕ China ਵਾਲਿਆਂ ਨੂੰ ਅਮਰੀਕਨ ਐਕਸਪੋਰਟਸ ਬਾਈ ਕਰਨਾ ਪਊਗਾ, ਕੋਆਪਰੇਸ਼ਨ ਕਰਨੀ ਪਊਗੀ ਪੀਸ ਲਿਆਉਣ ਦੇ ਲਈ ਅਹ ਯੂਕਰੇਨ ਦੇ ਵਿੱਚ ਤੇ ਨਾਰਥ ਕੋਰੀਆ ਦੇ ਨਾਲ, ਤੇ ਇਸ ਤੋਂ ਬਿਨਾਂ ਇਹ ਉਹਨਾਂ ਨੂੰ ਵਾਅਦਾ ਕਰਨਾ ਪਊਗਾ ਵੀ ਜਿਹੜਾ ਅਮਰੀਕਾ ਦਾ ਡਾਲਰ ਆ ਉਹੀ ਅਹ, ਜਿਹੜੀ ਕਰੰਸੀ ਰਹੂਗੀ। ਅਹ, ਇੰਡੀਆ ਵਾਲੇ ਤਾਂ ਅਮ, ਹੁਣ ਝੁਕ ਗਏ ਆ ਕਿਉਂਕਿ ਉਹਨਾਂ ਦੇ ਲੀਡਰ ਦੇ ਸਾਹਮਣੇ Trump ਉਹਨਾਂ ਨੇ ਕਹਿ ਦਿੱਤਾ ਵੀ ਬ੍ਰਿਕਸ is dead, ਤੇ ਪਰ ਹੁਣ ਇੰਡੀਆ ਦੇ ਉੱਤੇ ਜਿਹੜੇ ਬਾਕੀ ਮੁਲਕ ਆ, ਅ, ਰਸ਼ੀਆ ਤੇ ਹੋਰ China, ਅ, ਉਹ ਔਖੇ ਵੀ ਆ ਵੀ ਭਾਈ ਤੁਸੀਂ ਕੋਈ ਜਵਾਬ ਹੀ ਨਹੀਂ ਦਿੱਤਾ ਉਸ ਮਾਮਲੇ ਦੇ ਵਿੱਚ। ਸੋ China ਦੇ ਨਾਲ ਵੀ ਇਸ ਮੁੱਦੇ ਦੇ ਉੱਤੇ ਜਿਹੜੀ ਆ ਪ੍ਰਪੋਜ਼ਲ ਦਿੱਤਾ ਜਾ ਰਿਹਾ ਹੈ।
ਜੀ।